ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਚਰਚਾਵਾਂ ਵੱਧਦੀਆਂ ਜਾ ਰਹੀਆਂ, ਖਾਸ ਤੌਰ ਤੇ ਉਦੋਂ ਤੋਂ ਜਦੋਂ ਇਹ ਚਰਚਾ ਚੱਲੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਇੱਕ ਮੁਲਾਕਾਤ ਕਰਕੇ ਆਏ। ਹਾਲਾਂਕਿ ਇਹ ਮੁਲਾਕਾਤ ਪੂਰਨ ਤੌਰ ਤੇ ਗੁਪਤ ਦੱਸੀ ਜਾ ਰਹੀ ਹੈ, ਅੰਦਰੂਨ ਮੁਲਾਕਾਤ ਹੋਈ ਹੈ ਔਰ ਇਸ ਮੁਲਾਕਾਤ ਦੇ ਬਿਨਾਹ ਦੇ ਉੱਤੇ ਇਹ ਕਿਹਾ ਜਾ ਰਿਹਾ ਹੈ ਕਿ ਅੰਦਰ ਖਾਤੇ ਕੋਈ ਪਲੈਨਿੰਗ ਜਿਹੜੀ ਹੈ ਉਹ ਕੀਤੀ ਗਈ। ਹਾਲਾਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦਾ ਮੋੜਵਾਂ ਜਵਾਬ ਵੀ ਘੱਲਿਆ ਔਰ ਕਿਹਾ ਕਿ ਫਾਲਤੂ ਦੀਆਂ ਕਿਆਸਰਾਈਆਂ ਨਹੀਂ ਲਾਉਣੀਆਂ ਚਾਹੀਦੀਆਂ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਹੁਣ ਵੱਡੀਆਂ ਚਰਚਾਵਾਂ ਤੇਜ਼ ਹੁੰਦੀਆਂ ਪਈਆਂ ਨੇ। ਇਹ ਕਿਹਾ ਜਾਣ ਲੱਗਿਆ ਕਈ ਮੀਡੀਆ ਰਿਪੋਰਟਸ ਦੇ ਬਿਨਾਹ ਦੇ ਉੱਤੇ ਕਿ ਹੋ ਸਕਦਾ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆਪਣਾ ਅਹੁਦਾ ਤਿਆਗ ਦੇਣ। ਕਿਹਾ ਜਾ ਰਿਹਾ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੋ SGPC ਦੇ ਪ੍ਰਧਾਨ ਨੇ, ਉਹ ਆਪਣਾ ਅਸਤੀਫਾ ਦੇ ਦੇਣ। ਲੁਕਵੀਆਂ ਗੁਪਤ ਮੀਟਿੰਗਸ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਰਹੀਆਂ ਨੇ। ਇੱਥੋਂ ਤੱਕ ਗੱਲਾਂ ਵਿਚਾਰੀਆਂ ਜਾਣ ਲੱਗ ਗਈਆਂ ਕਿ ਹੁਣ ਲੁਕਵੇਂ ਰੂਪ ਦੇ ਵਿੱਚ ਪਰਦਿਆਂ ਦੇ ਪਿੱਛੇ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ 7 ਮੈਂਬਰੀ ਕਮੇਟੀ ਦਾ ਹਿੱਸਾ ਨੇ, ਉਹ 7 ਮੈਂਬਰੀ ਕਮੇਟੀ ਜੋ ਜਥੇਦਾਰ ਸਾਹਿਬਾਨ ਨੇ ਬਣਾਉਣ ਦੇ ਹੁਕਮ ਜਾਰੀ ਕੀਤੇ ਸਨ। ਹਾਲਾਂਕਿ ਅਕਾਲੀ ਦਲ ਉਸ ਕਮੇਟੀ ਤੋਂ ਪਾਸਾ ਵੱਟ ਰਿਹਾ। ਨਰੈਣ ਸਿੰਘ ਚੌੜਾ ਨੂੰ ਛੇਕਣ ਦਾ ਮਸਲਾ ਵੀ ਵਿੱਚ ਹੀ ਚੱਲਦਾ ਨਜ਼ਰ ਆ ਰਿਹਾ ਔਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਉਸੇ ਤਰ੍ਹਾਂ ਬਰਕਰਾਰ ਹੈ। 3 ਮੈਂਬਰੀ ਕਮੇਟੀ ਜਿਸ ਦੇ ਵਿੱਚ SGPC ਉਸ ਕਮੇਟੀ ਦੀ ਪੂਰੀ ਦੇਖਰੇਖ ਕਰ ਰਹੀ ਸੀ, ਉਸ ਕਮੇਟੀ ਦੇ ਗਠਨ ਉੱਤੇ ਵੀ ਸਵਾਲ ਖੜੇ ਹੋਏ, ਉਹਦੀ ਔਥੈਂਟਿਸਿਟੀ ਉੱਤੇ ਵੀ ਸਵਾਲ ਖੜੇ ਹੋਏ ਔਰ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਉਸ ਕਮੇਟੀ ਸੰਬੰਧੀ ਵੀ ਬੜੀਆਂ ਤਕਰੀਰਾਂ ਪੇਸ਼ ਕੀਤੀਆਂ ਗਈਆਂ। ਹਾਲਾਂਕਿ 7 ਮੈਂਬਰੀ ਕਮੇਟੀ ਦੇ ਮੁਖੀ ਦਾ ਅਹੁਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਛੱਡ ਸਕਦੇ ਨੇ, ਸੂਤਰਾਂ ਹਵਾਲਿਓਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਹਾਲਾਂਕਿ ਇਹਦੇ ਵਿੱਚ ਕੋਈ ਪ੍ਰਮਾਣਿਕਤਾ ਨਹੀਂ ਹੈ, ਪਰ ਤਾਂ ਵੀ ਇਹ ਗੱਲਾਂ ਇੱਕ ਨੈਰੇਟਿਵ ਦੇ ਤੌਰ ਦੇ ਉੱਤੇ ਉੱਭਰਦੀਆਂ ਨਜ਼ਰ ਆ ਰਹੀਆਂ ਨੇ। ਧਾਮੀ ਆਪ ਵੀ ਜ਼ਿਆਦਾ ਚੁੱਪ-ਚੁੱਪ ਨਜ਼ਰ ਆ ਰਹੇ ਨੇ। ਕਈ ਮੀਡੀਆ ਅਦਾਰੇ, ਕਈ ਰਿਪੋਰਟਾਂ ਇਹ ਕਹਿ ਰਹੀਆਂ ਨੇ ਕਿ ਤਣਾਅ ਦੇ ਵਿੱਚ ਹੋ ਸਕਦੇ ਨੇ SGPC ਪ੍ਰਧਾਨ, ਪਰ ਤਾਂ ਵੀ ਇਸ ਮਸਲੇ ਨੂੰ ਲੈ ਕੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੋੜਵਾਂ ਜਵਾਬ ਦੇਣਾ ਵਾਜਬ ਸਮਝਿਆ। ਔਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਬਿਰਤਾਂਤ ਤੋਂ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ SGPC ਪ੍ਰਧਾਨ ਨਾਰਾਜ਼ ਹੋਣ ਜਾਂ ਦੱਸਿਆ ਜਾ ਰਿਹਾ ਕਿ ਨਾਰਾਜ਼ ਨਜ਼ਰ ਆ ਰਹੇ ਨੇ। ਹੁਣ ਅਸਲ ਗੱਲ ਕੀ ਹੈ, ਇਹ ਆਉਂਦੇ ਸਮੇਂ ਦੇ ਵਿੱਚ ਕਲੀਅਰ ਹੋ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।